ਟੈਨਸ਼ਨ ਨਾ ਲੈ, ਤੂੰ ਜਾ ਕੇ ਡੰਗਰਾਂ ਡੁੰਗਰਾਂ ਵੇਲੇ ਤੇ
ਮੇਰਾ ਅੱਧਾ ਪਹਿਲਾਂ ਮੈਂ ਫੋਨ ਲਾਉਣਾ ਉਹਨੂੰ।
ਤੂੰ ਫੋਨ ਉਹਨੂੰ ਕਿਉਂ ਕਰਨਾ? ਉਹਨੂੰ ਨੀ ਫਿਕਰ ਹੈਗਾ ਕਿ ਪਿੱਛੇ ਮੇਰਾ ਧਿਆਨ ਕਰਦੇ ਹੋਣਗੇ, ਫਿਕਰ ਕਰਦੇ ਹੋਣਗੇ? ਉਹਨੇ ਇੱਕ ਵਾਰੀ ਵੀ ਫੋਨ ਕੀਤਾ ਜਾ ਕੇ? ਤੂੰ ਜਨਾਨੀ ਦੇ ਥੱਲੇ ਲੱਗਦਾ ਵਾ।
ਕਿਉਂਕਿ ਅਜੇ ਤੇ ਉਹਦੇ ਸਹੁਰੇ ਜ਼ਮੀਨ ਮੰਗਣ ਡਏ ਆ, ਇਸ ਗੱਲ ਦਾ ਤੈਨੂੰ ਵੀ ਪਤਾ ਵਾ, ਤੇ ਕੱਲ ਨੂੰ ਇਹ ਨਾ ਹੋਏ
ਹੋਵੇ ਵੀ ਗੁਰਲੀਨ ਆਪਣੀ ਸਹੁਰਿਆਂ ਦੇ ਹੱਥੀ ਚੜ ਜੇ ਤੇ ਮੁੜ ਕੇ ਉਹ ਵੀ ਜ਼ਮੀਨ ਮੰਗੇ, ਤੇ ਜਿਹੜਾ ਤੂੰ 16 ਬਣਾ ਕੇ ਬੈਠੀ ਹੈ ਨਾ, ਫਿਰ ਇਹ 8 ਹੀ ਰਹਿ ਜਾਣੇ ਓ। ਤੇ ਇਸ ਕਰਕੇ ਉਹਨੂੰ ਕੋਈ ਕੰਮ ਨਾ ਦੱਸੀ ਤੇ ਨਾ ਉਹਦੇ ਕੋਲ ਕੋਈ ਕੰਮ ਕਰਵਾਵੀਂ।
ਤੇ ਮੰਮੀ, ਉਹ ਵਿਹਲੀਆਂ ਬਹਿ ਕੇ ਖਾਊਗੀ ਚਾਰ ਦਿਨ।
ਆ ਲਵ ਦਾ ਫੋਨ ਵਾ, ਹੋ ਗਿਆ ਵੇਲੀ। ਤੇ ਇਹਦੇ ਵਿੱਚ ਜਿਹੜੇ ਗੁਰਲੀਨ ਦਾ, ਉਹਦੀ ਚਾਚੀ ਦਾ, ਉਹਦੇ ਭਰਾ ਦੇ ਨੰਬਰ ਵਾ ਨਾ, ਉਹ ਬਲੌਗ 'ਚ ਪਾ ਦੇ।
ਅੱਛਾ।
ਤੈਨੂੰ ਸਵੇਰੇ ਸਕੂਲ ਵਾਲੀ ਵੈਨ ਤੇ ਚੜਾਉਣ ਗਈ ਹੈ ਨਾ, ਤੇ ਮੈਨੂੰ ਗਵਾਂਢਣ ਪੁੱਛਣ ਡਈ ਸੀ ਕਿ ਗੁਰਲੀਨ ਆਈ ਨੂੰ ਕਿੰਨੇ ਦਿਨ ਹੋ ਗਏ, ਅੱਜ 4-5 ਦਿਨ ਹੋ ਗਏ ਆ ਤੇ ਗਈ ਨਹੀਂ ਆ, ਇਹਨੇ ਕਦੋਂ ਜਾਣਾ ਵਾ? ਮੈਂ ਕਿੰਨਿਆਂ ਕੁ ਦੇ ਮੂੰਹ ਬੰਦ ਕਰੂੰਗੀ।
ਪਰ ਭਾਬੀ ਜੀ ਵੀ ਨਾ ਮੈਨੂੰ ਖਿਝੇ ਖਿਝੇ ਪਈ ਜਾਣ ਡੇ ਆ। ਇਹ 'ਚ ਚੱਲ ਮੇਰਾ ਕੀ ਦੋਸ਼ ਆ? ਮੈਂ ਤਾਂ ਆਪ ਆਨੀ ਆ ਵੀ ਕਿਹੜਾ ਭਲਾ ਹੋਏ ਤੇ ਮੈਂ ਆਪਣੇ ਸਹੁਰੇ ਜਾਵਾਂ। ਲਵ ਨਹੀਂ ਫੋਨ ਚੁੱਕਦੇ ਹੈਗੇ ਤੇ ਜੇ ਮੈਂ ਇਹਨਾਂ ਨੂੰ ਕਿਹਾ ਮੈਂ ਆਪੇ ਚੱਲ ਜੰਨੀ ਆ, ਤੇ ਇਹ ਆਂਦੇ ਆਪੇ ਵੀ ਨਹੀਂ ਜਾਣਾ ਹੈਗਾ।
ਇਹਨਾਂ ਨੂੰ ਕਿੰਨੀ ਵਾਰ ਫੋਨ ਕੀਤਾ ਈ, ਅੱਜ ਮੇਰਾ ਇਰਾਦਾ ਚੁੱਕ ਹੀ ਲਵਾਂ, ਵੇਖਨੀ ਕੀ ਗੱਲ ਕਰਦੇ ਆ ਇਹ। ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਤੁਹਾਡੀ ਸਾਡੀ ਕਾਹਦੀ ਆ?
ਭੈਣ ਜੀ, ਕਿੱਦਾਂ ਬੋਲਣ ਡਏ ਜੇ? ਤੇ ਨਾਲੇ ਤੁਸੀਂ ਕੁੜੀ ਨੂੰ ਕਿਉਂ ਘਰ ਘਲਾਤਾ ਵਾ?
ਨਹੀਂ ਨਹੀਂ, ਘਲਾਈ ਆ ਫਿਰ ਸੱਚੀ ਘਲਾਈ ਆ ਕਿ ਇੱਥੇ ਹੀ ਰਹੂਗੀ ਹੁਣ ਇਹ? ਇਹਨੂੰ ਅਸੀਂ ਕੀ ਕਰਨਾ?
ਭੈਣ ਜੀ, ਏਦਾਂ ਕੋਈ ਚੰਗੇ ਲੱਗੀਦਾ ਵਾ? ਇਹ ਵਾ ਤੁਹਾਡੇ ਘਰ ਦੀ ਨੂੰਹ ਆ, ਤੇ ਨਾਲੇ ਤੁਸੀਂ ਬੋਲਣ ਕਿੱਦਾਂ ਡਏ ਜੇ?
ਤੇ ਹੋਰ ਕਿਸ ਤਰ੍ਹਾਂ ਮੈਂ ਬੋਲਾਂ?
ਭੈਣ ਜੀ, ਮੈਂ ਤਾਂ ਤੁਹਾਨੂੰ ਸਿਆਣੀ ਬੜੀ ਸਮਝਦੀ ਹਾਂ, ਪਰ ਜਿੱਦਾਂ ਤੁਸੀਂ ਕਰਨ ਡਏ ਜੇ ਨਾ, ਏਦਾਂ ਨੀ ਗੱਲ ਬਣਦੀ ਹੁੰਦੀ। ਗੁਰਲੀਨ ਤੁਹਾਡੇ ਘਰ ਹੀ ਵਸੂਗੀ, ਨਹੀਂ ਤੇ ਫਿਰ ਸਾਨੂੰ ਵਸਾਉਣੀ ਆਉਂਦੀ ਆ ਵੀ ਕਿੱਦਾਂ ਵਸਾਉਣੀ ਆ ਅਸੀਂ।
ਜਾਨ ਤੋਂ ਛਡਾਉਣੀ ਪੈਣੀ ਆ। ਸਭ ਕੁਝ ਤੇ ਤੁਸੀਂ ਇਹਦਾ ਸਾਂਭ ਲਿਆ ਤੇ ਅਸੀਂ ਇਹਨੂੰ ਹੁਣ ਕੀ ਕਰਨਾ? ਇਹਨੂੰ ਵੀ ਸਾਂਭੋ, ਤੁਹਾਨੂੰ ਪਤਾ ਲੱਗੇ।
ਅੱਛਾ, ਤੇ ਭੈਣ ਜੀ, ਤੁਸੀਂ ਜ਼ਮੀਨ ਦੇ ਲਾਲਚ ਨੂੰ ਰਿਸ਼ਤਾ ਕੀਤਾ ਸੀ?
ਇਹਨਾਂ ਸਾਰੀਆਂ ਗੱਲਾਂ ਵਿਚੋਲਣ ਨੇ ਸਾਨੂੰ ਇਹੋ ਕਿਹਾ ਸੀ ਵੀ ਕੁੜੀ ਦੇ ਨਾਂ 8 ਕਿੱਲੇ ਪੈਲੀ ਆ। ਮੈਂ ਤਾਂ ਰਿਸ਼ਤਾ ਹੀ ਤਾਂ ਲਿਆ ਸੀ, ਉਸ ਤਰ੍ਹਾਂ ਨਹੀਂ ਸੀ ਮੈਂ ਰਿਸ਼ਤਾ ਲੈਣਾ।
ਅੱਛਾ ਭੈਣ ਜੀ, ਤੁਸੀਂ ਕੁੜੀ ਦੇ ਮੂੰਹ ਨੂੰ ਨਹੀਂ ਰਿਸ਼ਤਾ ਕੀਤਾ, ਤੁਸੀਂ ਜ਼ਮੀਨ ਦੇ ਲਾਲਚ ਨੂੰ ਰਿਸ਼ਤਾ ਕੀਤਾ ਸੀ। ਸਾਨੂੰ ਨਹੀਂ ਨਾ ਇਹ ਗੱਲ ਦਾ ਪਤਾ, ਜੇ ਪਤਾ ਹੁੰਦਾ ਨਾ ਤੇ ਅਸੀਂ ਰਿਸ਼ਤਾ ਕਰਦੇ ਹੀ ਨਾ।
ਮੈਨੂੰ ਨਹੀਂ ਫਿਰ ਇਸ ਗੱਲ ਦਾ ਪਤਾ। ਉਹ ਆਂਦੀ ਸੀ ਮੈਂ ਘਰ ਵਾਲੇ, ਮੈਨੂੰ ਘਰ ਵਾਲਿਆਂ ਨੇ ਸਾਰੀ ਗੱਲ ਦੱਸੀ ਆ ਵੀ ਇੰਨੀ ਪੈਲੀ ਆ ਕੁੜੀ ਦੇ ਨਾਂ ਤੇ ਕੋਈ ਨਹੀਂ, ਤੁਸੀਂ ਸਾਡੀ ਕੁੜੀ ਦਾ ਰਿਸ਼ਤਾ ਕਰਾਓ। ਮੈਨੂੰ ਥੋੜਾ ਪਤਾ ਵੀ ਹੁਣ ਵਿਚੋਲਣ ਚ ਤੇ ਤੁਹਾਡੇ ਚ ਕੀ ਗੱਲ ਹੋਈ ਆ।
ਭੈਣ ਜੀ, ਸਾਡੇ ਵਿੱਚ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਵੀ ਅਸੀਂ ਕੁੜੀ ਨੂੰ ਜ਼ਮੀਨ ਦੇਣੀ ਆ। ਜੇ ਤੁਹਾਨੂੰ ਬਹੁਤੀ ਗੱਲ ਜਾਪਦੀ ਆ ਨਾ, ਤੇ ਅਸੀਂ ਵਿਚੋਲਨ ਨੂੰ ਮੂੰਹ ਤੇ ਕਰਾ ਦਿੰਨੇ ਆ ਤੁਹਾਡੇ।
ਕੀ ਇਹ ਗੱਲਾਂ ਮਨਜ਼ੂਰ? ਮੂੰਹ ਤੇ ਵਿਚੋਲਣ ਲਿਆਉਣੀ ਤੇ ਤੁਸੀਂ ਜੋ ਮਰਜ਼ੀ ਕਰਦੇ ਰਹੋ, ਮੈਂ ਤੇ ਕੋਈ ਗੱਲ ਨਹੀਂ ਕਰਨੀ।
ਭੈਣ ਜੀ, ਮੈਂ ਅਜੇ ਤੇ ਨਾ ਤੁਹਾਨੂੰ ਪਿਆਰ ਨਾਲ ਡਈ ਆ ਕਹਿਣ, ਅਸੀਂ ਗੁਰਲੀਨ ਨੂੰ ਇੱਥੇ ਵਸਾਉਣਾ ਜੇ, ਤੇ ਜੇ ਤੁਸੀਂ ਸਿੱਧੀ ਤਰ੍ਹਾਂ ਨਾ ਨਾ ਮੰਨੇ ਤੇ ਫਿਰ ਸਾਨੂੰ ਕਾਨੂੰਨ ਦਾ ਸਹਾਰਾ ਲੈਣਾ ਪੈਣਾ ਜੇ।
ਤੁਸੀਂ ਕੋਈ ਗੱਲ ਨਹੀਂ, ਕਰਾ ਲਓ ਪਰਚੇ, ਪਰਚਿਆਂ ਦਾ ਨਹੀਂ ਸਾਨੂੰ ਕੋਈ ਡਰ। ਤੇ ਜਿਹੜੀ ਗੱਲ ਕਰਦੇ ਨਾ ਕਿ ਕੁੜੀ ਇੱਥੇ ਵਸੂਗੀ, ਤੇ ਫਿਰ ਜੇ ਵਸੂਗੀ ਤੇ ਫਿਰ ਇਹ ਹਿੱਸਾ ਆਪਣਾ ਲਿਆ ਕੇ ਹੀ ਵਸੂਗੀ। ਇਹ ਵੀ ਤੁਸੀਂ ਤੁਹਾਡੇ ਮੈਂ ਕੰਨਾਂ ਥਾਣੀ ਕੱਢ ਦਿੰਨੀ ਗੱਲ।
ਜੀ ਜਿਹੜੀਆਂ ਗੱਲਾਂ ਤੇ ਤੁਸੀਂ ਸੁਪਨੇ ਵੇਖਣ ਡਏ ਜੇ ਨਾ, ਉਹ ਤੇ ਨਹੀਂ ਜੇ ਤੁਹਾਡੇ ਕਦੀ ਵੀ ਪੂਰੇ ਹੋਣੇ। ਆਪਣੇ ਮਨ ਦੇ ਵਿੱਚੋਂ ਗੱਲ ਕੱਢ ਦੋ, ਕਿਉਂਕਿ ਉਹਦਾ ਭਰਾ ਪਿੱਛੇ ਹੈਗਾ, ਉਹਦੀ ਪ੍ਰਮਾਤਮਾ ਵੱਡੀ ਵੱਡੀ ਉਮਰ ਕਰੇ, ਤੇ ਕੁੜੀ ਤੇ ਅਸੀਂ ਵਸਾਵਾਂਗੇ ਇੱਥੇ ਹੀ।
ਕੋਈ ਨਹੀਂ, ਤੁਸੀਂ ਆਪਣੇ ਤਰੀਕੇ ਚੱਲੋ, ਅਸੀਂ ਆਪਣੇ ਤਰੀਕੇ ਚੱਲਦੇ ਆਂ।
ਮੈਨੂੰ ਤਾਂ ਤੁਹਾਡੀਆਂ ਗੱਲਾਂ ਤੋਂ ਲੱਗਣ ਡਿਆ ਵਾ ਵੀ ਤੁਸੀਂ ਭਲਮਾਨਸੀ ਨਾਲ ਨਹੀਂ ਮੰਨਣਾ, ਮੈਨੂੰ ਤੁਹਾਡੇ ਤੇ ਨਾ ਕੋਈ ਦੂਜੀ ਕਾਰਵਾਈ ਕਰਨੀ ਪੈਣੀ ਹੁਣ।
ਕੋਈ ਗੱਲ ਨਹੀਂ, ਵੇਖ ਲਾਂਗੇ, ਉਹ ਟਾਈਮ ਆਊਗਾ ਤੇ।
ਜੀ ਤੁਹਾਡੀਆਂ ਤੇ ਅਸੀਂ ਸਾਰੀਆਂ ਗੱਲਾਂ ਲਈਆਂ ਸੁਣ, ਤੇ ਤੁਸੀਂ ਨਾ ਲਵ ਨਾਲ ਸਾਡੀ ਗੱਲ ਕਰਾਓ।
ਨਹੀਂ, ਲਵ ਹੈ ਨਹੀਂ ਇੱਥੇ।
ਲਵ ਜੇ ਨਹੀਂ ਨਾ ਘਰ ਹੈਗਾ ਤੇ ਉਹਦਾ ਤੁਸੀਂ ਕੋਈ ਦੂਜਾ ਨੰਬਰ ਦੇ ਦਿਓ ਸਾਨੂੰ, ਜਿਹੜਾ ਅਸੀਂ ਨੰਬਰ ਲਾਉਣ ਡਏ ਆ ਉਹਦਾ ਨੰਬਰ ਲੱਗਦਾ ਨਹੀਂ ਆ।
ਨੰਬਰ ਹੈ ਨਹੀਂ ਉਹਦਾ। ਲਵ ਨਾਲ ਤੁਸੀਂ ਕੀ ਗੱਲ ਕਰਨੀ? ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ। ਰਿਸ਼ਤਾ ਤੇ ਮੈਂ ਕੀਤਾ ਸੀ ਵਿਚੋਲਨ ਦੇ ਕਹਿਣ ਤੇ, ਲਵ ਨੇ ਥੋੜਾ ਰਿਸ਼ਤਾ ਕੀਤਾ ਸੀ।
ਭੈਣ ਜੀ ਵੇਖੋ, ਜਦੋਂ ਅਸੀਂ ਧੀ ਵਿਆਹਤੀ ਆ ਨਾ ਤੇ ਉਹ ਸਾਡਾ ਹੀ ਜਵਾਈ ਲੱਗਦਾ ਵਾ। ਜਿੰਨਾ ਤੁਹਾਡਾ ਹੱਕ ਵਾ ਨਾ, ਓਨਾ ਹੀ ਉਹ ਤੋਂ ਵੱਧ ਹੁਣ ਸਾਡਾ ਹੱਕ ਵਾ। ਤੁਸੀਂ ਤੇ ਗੁੱਡੀ ਗੁੱਡੇ ਦਾ ਖੇਡ ਸਮਝਿਆ ਵਾ, ਏਦਾਂ ਕਹਿਣ ਨਾਲ ਨਾ ਕੋਈ ਰਿਸ਼ਤੇ ਨਹੀਂ ਟੁੱਟ ਜਾਂਦੇ।
ਤੁਹਾਡਾ ਕਾਹਦਾ ਜਵਾਈ?
ਇਹ ਤੁਹਾਡੇ ਮੂੰਹੋਂ ਸੁਣਨਾ ਸੀਗਾ ਵੀ ਤੁਸੀਂ ਕੀ ਕਹਿੰਦੇ ਜੇ। ਬਾਕੀ ਸਾਨੂੰ ਧੀ ਵਸਾਉਣੀ ਆਉਂਦੀ ਆ, ਅਸੀਂ ਇੱਥੇ ਹੀ ਵਸਾਵਾਂਗੇ। ਤੇ ਜੇ ਤੁਹਾਡੀ ਆਪਣੀ ਧੀ ਹੁੰਦੀ ਨਾ ਤੇ ਫੇਰ ਅਸੀਂ ਵੇਂਹਦੇ ਵੀ ਤੁਸੀਂ ਏਦਾਂ ਹੀ ਕਰਦੇ ਉਹਦੇ ਨਾਲ ਵੀ।
ਪਤਾ ਮੈਂ ਜਿਹੜੀ ਮੇਰੇ ਮੈਂ ਗੱਲ ਕਰਨੀ ਉਹ ਮੈਂ ਕਰ ਦਿੱਤੀ ਹੈ, ਤੇ ਬਾਰ-ਬਾਰ ਮੈਨੂੰ ਫੋਨ ਕਰਕੇ ਮੇਰਾ ਸਿਰ ਨਾ ਖਾਓ। ਇੱਕ ਤਾਂ ਗੁਰਲੀਨ ਦੀ ਚਾਚੀ ਐਡੀ ਚਲਾਕ ਵਾ ਨਾ, ਮੈਨੂੰ ਪਰਚਿਆਂ ਦੀਆਂ ਧਮਕੀਆਂ ਦੇਣ ਡਈ ਆ। ਕਰਾ ਲਓ ਹਾਂ ਤੁਸੀਂ ਕਿੰਨੇ ਕੁ ਪਰਚੇ, ਜਿੰਨੇ ਕੁ ਪਾਣੀ 'ਚ ਤੁਸੀਂ ਹੈਗੇ ਨੇ, ਮੈਨੂੰ ਭੁੱਲੇ ਨਹੀਂਗੇ। ਬਗਾਨੀ ਪੈਲੀ ਸਾਂਭ ਕੇ ਬੈਠੇ ਜੇ ਤੁਸੀਂ, ਜਿਹੜੇ ਕੋਰਟਾਂ ਕਚਹਿਰੀਆਂ 'ਚ ਪੈਸੇ ਲਾਉਣੇ ਆ।
ਮੰਮੀ ਕਿੰਨਾ ਇੰਨਾ ਉੱਚੀ ਬੋਲਣ ਡੇ ਆ, ਵੇਖਾਂ ਭਲਾ।
ਹੈਲੋ ਹੈਲੋ, ਵੇਖ ਲਾ ਮੈਂ ਹੁਣ ਮਾੜੀ ਜੀ ਗੱਲ ਕੀ ਇਹਨੂੰ ਸੁਣਾਈ ਆ ਤੇ ਕਿੱਦਾਂ ਮਿਰਚਾਂ ਲੱਗੀਆਂ ਨੇ, ਫੋਨ ਹੀ ਕੱਟ ਗਈ ਆ। ਹੁਣ ਕਰਦੀ ਆ ਮੇਰੇ ਨਾਲ ਗੱਲ ਹੋਰ।
ਮੰਮੀ, ਕਿੱਦਾਂ ਉਹਦੀ ਸੱਸ ਡਈ ਬੋਲਣ, ਤੁਸੀਂ ਜੀ ਜੀ ਕਰਨ ਡੇ ਜੇ ਤੇ ਉਹ ਅੱਗੋਂ ਉਲਟੀ ਪੈਣ ਡਈ ਆ।
ਉਹ ਤਾਂ ਅਸੀਂ ਧੀ ਵਾਲੇ ਆ ਨਾ, ਮੈਂ ਤਾਂ ਜੀ ਜੀ ਕਰਨ ਡਈ ਹਾਂ, ਕਰਨਾ ਤੇ ਮੈਨੂੰ ਵੀ ਸਾਰਾ ਕੁਝ ਆਉਂਦਾ ਵਾ। ਉਹ ਤਾਂ ਬਹੁਤ ਜ਼ਿਆਦਾ ਬੋਲਣ ਡਈ ਸੀ, ਏਡੀ ਗਿੱਠ ਲੰਮੀ ਉਹਦੀ ਜ਼ਬਾਨ ਵਾ, ਮੈਨੂੰ ਲੱਗਦਾ ਅਜੇ ਤੱਕ ਨਾ ਉਹਨੂੰ ਕੋਈ ਟੱਕਰਿਆ ਨਹੀਂ ਆ।
ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਗੁਰਲੀਨ ਨੂੰ ਪੈਲੀ ਤੋਂ ਬਗੈਰ ਖੜਨਾ ਵਾ। ਮੈਨੂੰ ਤੇ ਟੈਨਸ਼ਨ ਹੁੰਦੀ ਆ ਵੀ ਜੇ ਉਹਨਾਂ ਨਾ ਖੜੀ ਤੇ ਫੇਰ ਆਪਾਂ ਕੀ ਕਰਾਂਗੇ?
ਕਿਤੇ ਏਡਾ ਦਿਲ ਨਾ ਛੋਟਾ ਕਰ, ਗੁਰਲੀਨ ਨੂੰ ਤੇ ਅਸੀਂ ਉੱਥੇ ਹੀ ਵਸਾਵਾਂਗੇ। ਇਹ ਤੇ ਸਾਰੀਆਂ ਗੱਲਾਂ ਉਹਦੀ ਸੱਸ ਦੇ ਕਹਿਣ ਦੀਆਂ ਵਾ ਨਾ, ਤੇ ਮੈਂ ਹੁਣ ਏਦਾਂ ਕਰਨਾ ਵੀ ਮੈਂ ਵਿਚੋਲਣ ਵੱਲ ਚੱਲੀ ਆ ਤੇ ਉਹਨੂੰ ਜਾ ਕੇ ਕਹਿਣਾ ਵਾ ਵੀ ਇੱਕ ਵਾਰੀ ਜਾ ਕੇ ਨਾ ਤੇ ਲਵ ਨੂੰ ਪੁੱਛ ਕੇ ਆ ਵੀ ਲਵ ਕੀ ਆਂਦਾ ਵਾ, ਤੇ ਫੇਰ ਅਸੀਂ ਅੱਗੇ ਕੋਈ ਕਾਰਵਾਈ ਕਰਨੀ ਆ।
ਮੰਮੀ, ਜਾਓ ਫਿਰ ਜਾ ਕੇ ਪੁੱਛ ਕੇ ਆਓ, ਮੈਨੂੰ ਤੇ ਏਦਾਂ ਰਾਤ ਨੀਂਦ ਨਹੀਂ ਆਉਣੀ ਟੈਨਸ਼ਨ ਲਿਆ।
ਨਹੀਂ, ਕੋਈ ਗੱਲ ਨਹੀਂ ਗੁਰਜੀਤ, ਟੈਨਸ਼ਨ ਤਾਂ ਮੈਨੂੰ ਵੀ ਲੱਗੀ ਆ। ਸਵੇਰੇ ਨਾ ਮੈਨੂੰ ਉਹਦਾ ਮੁੰਡਾ ਮਿਲਿਆ ਸੀਗਾ ਵਿਚੋਲਨ ਦਾ, ਤੇ ਮੈਂ ਉਹਨੂੰ ਕਿਹਾ ਸੀ ਆਪਣੀ ਮਾਂ ਨੂੰ ਕਹੀਂ ਫੋਨ ਖੋਲੇ, ਤੇ ਜੇ ਤੇ ਉਹ ਫੋਨ ਕਰ ਦੂਗੀ ਠੀਕ ਆ, ਨਹੀਂ ਤੇ ਫਿਰ ਮੈਂ ਜਾ ਕੇ ਆਉਣੀ ਆ ਉਹਨਾਂ ਦੇ ਘਰ।
ਉਹਨੇ ਤੇ ਮੁੰਡੇ ਨੂੰ ਪੱਕਿਆਂ ਕੀਤਾ ਹੋਣਾ, ਜਿਹੜਾ ਮੁੰਡੇ ਨੇ ਜਾ ਕੇ ਸੁਣਾ ਨਹੀਂ ਦਿੱਤਾ ਆਪਣੀ ਮਾਂ ਨੂੰ।
ਤੇ ਕਿਹੜੀ ਦੂਰ ਵਾ ਘਰੋਂ, ਜਾ ਕੇ ਕੁੱਤੋਂ ਫੜ ਲਾਂਗੇ ਉਹਨੂੰ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਇਸ ਗੱਲ ਦੀ।
ਜਾ।
ਗੁਰਜੀਤ, ਉਹ ਕਿਤੇ ਕਿੰਨਾ ਕੁ ਵਾ, 5 ਮਿੰਟਾਂ ਦਾ ਤੇ ਰਾਹ ਵਾ, ਤੇ ਕਿਸੇ ਮੁੰਡੇ ਨੂੰ ਆਨੀ ਆ ਵੀ ਮੇਰੇ ਨਾਲ ਚੱਲ ਮੋਟਰਸਾਈਕਲ ਤੇ, ਤੇ ਹੋ ਆਉਨੇ ਆ। ਤੂੰ ਤੇ ਆਨੀ ਆ ਵੀ ਹੁਣੇ ਹੀ ਗੱਲ ਮੂੰਹ ਚੋਂ ਨਿਕਲੀ ਆ ਤੇ ਹੁਣੇ ਹੀ ਪੈ ਜੇ। ਇਹ ਗੱਲਾਂ ਨਾ ਐਡੀ ਛੇਤੀ ਨਹੀਂ ਹੁੰਦੀਆਂ ਹੁੰਦੀਆਂ, ਸਹਿ ਸੁਭਾਅ ਨਾਲ ਬਹਿ ਕੇ ਹੁੰਦੀਆਂ ਨੇ ਠੰਡੇ ਨਾਲ। ਨਾਲੇ ਨਾ ਇੱਕ ਗੱਲ ਹੋਰ, ਕਾਹਲੇ ਪਿਆ ਸਾਡਾ ਹੀ ਨੁਕਸਾਨ ਵਾ, ਅਗਲਿਆਂ ਦਾ ਕੁਛ ਨਹੀਂ ਜਾਣਾ। ਤੇ ਜਾ, ਜਾ ਕੇ ਚਾਹ ਲੈ ਕੇ ਆ, ਉਹਦੀ ਸੱਸ ਨੇ ਤੇ ਮੇਰੇ ਸਿਰ ਪੀੜੀ ਲਾਤੀ ਆ।
ਚੱਲ ਨੀ ਕਰਾਵਾਂ, ਤੇਰੇ ਪਾਪਾ ਦਾ ਨਾ ਫੋਨ ਵੀ ਨਹੀਂ ਆਇਆ ਹੈ, ਉਹ ਵੀ ਡਿਊਟੀ 'ਤੇ ਬਿਜੀ ਹੋਣੇ। ਚੱਲ ਜਿੱਦਣ ਅੱਜ ਆਉਣਗੇ ਨਾ ਤੇ ਕਹਿਣਾ ਚੀਜ਼ੀਆਂ ਲੈ ਕੇ ਆਇਓ, ਹਨਾ? ਕਿੰਨੀਆਂ ਚੀਜ਼ੀਆਂ ਲੈਣੀਆਂ ਨੇ? ਦੋ ਚੀਜ਼ੀਆਂ ਲੈਣੀਆਂ। ਚੱਲ ਅੰਦਰ ਲੈ ਕੇ ਜਾਂਦੀ ਤੈਨੂੰ।
ਗੁਰਲੀਨ, ਹੁਣ ਬੁਖਾਰ ਕਿਸ ਤਰ੍ਹਾਂ ਤੇਰਾ?
ਚਾਚੀ ਜੀ, ਅੱਗੇ ਨਾਲ ਤਾਂ ਉੱਦਾਂ ਥੋੜਾ ਜਿਹਾ ਫਰਕ ਪਿਆ ਵਾ, ਪਰ ਸਿਰ ਪੀੜ ਨਹੀਂ ਹਟਣ ਦੀ ਹੈਗੀ।
ਕਿਉਂਕਿ ਤੈਨੂੰ ਬੁਖਾਰ ਬੜਾ ਸੀ, ਨਾਲ ਹੀ ਉਹਨਾਂ ਨੇ ਦੱਸਿਆ ਵੀ ਥਕਾਵਟ ਹੋਈ, ਰੈਸਟ ਨਹੀਂ ਕਰਦੀ। ਤੂੰ ਸਵੇਰੇ ਵੀ ਇੰਨੇ ਕੱਪੜੇ ਧੋ ਲਏ ਆ, ਜੇ ਤੈਨੂੰ ਪਤਾ ਸੀ ਬੁਖਾਰ ਵਾ ਤੇ ਤੂੰ ਨਹੀਂ ਨਾ ਧੋਣੇ।
ਚਾਚੀ ਜੀ, ਮੈਂ ਕਿਹਾ ਚੱਲ ਭਾਬੀ ਹੋਰ ਕੰਮ ਕਰਨ ਦੀ ਹੈ ਤੇ ਮੈਂ ਚੱਲ ਲਾਗੋਂ ਕੱਪੜੇ ਧੋ ਦੇਣੀ ਆ।
ਤੇ ਤੂੰ ਨਾ ਹੁਣ ਏਦਾਂ ਕਰ ਵੀ ਦਵਾਈ ਫੇਰ ਖਾ ਲਾ ਇੱਕ ਵਾਰੀ, ਤੇ ਚਾਹ ਪੀ ਕੇ ਨਾ ਤੇ ਰੈਸਟ ਕਰ ਲਾ। ਆਪੇ ਬਾਕੀ ਦਾ ਕੰਮ ਰਹਿੰਦਾ ਗੁਰਜੀਤ ਕਰ ਲੈਂਦੀ ਆ। ਤੇ ਮੈਂ ਨਾ ਜਰਾ ਕੁ ਕਿਤੇ ਚੱਲੀ ਆ, ਜਾ ਕੇ ਆਉਣੀ ਆ।
ਕੋਈ ਗੱਲ ਨਹੀਂ ਚਾਚੀ ਜੀ, ਮੈਂ ਨਾ ਚਾਹ ਪੀ ਕੇ ਤੇ ਫਿਰ ਲੰਮੇ ਪੈ ਜਾਣੀ ਆ, ਤੇ ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਦੱਸ ਦਾਂਗੀ ਭਾਬੀ ਜੀ ਨੂੰ ਵੀ ਗਏ।
ਆਹੋ, ਚੱਲ ਠੀਕ ਆ, ਚੰਗਾ।
ਮੰਮੀ, ਕਿੰਨਾ ਇੰਨਾ ਉੱਚੀ ਬੋਲਣ ਡੇ ਹੋ?
ਕੁਛ ਨਹੀਂ, ਤੇਰੀ ਮਾਸੀ ਦਾ ਹੀ ਫੋਨ।
ਆਹੋ।
ਤੇ ਤੈਨੂੰ ਪਤਾ ਤਾਂ ਹੈਗਾ ਉਹਨੂੰ ਉੱਚੀ ਸੁਣਦਾ ਵਾ। ਆਹ ਤਾਂ ਉੱਚੀ ਬੋਲਣਾ ਪੈਂਦਾ ਉਹਦੇ ਨਾਲ।
ਠੀਕ ਹੈ, ਠੀਕ ਹੈ। ਹੋਰ ਕੀ ਕਹਿੰਦੇ, ਠੀਕ ਠਾਕ ਆ ਸਭ?
ਹਾਂ, ਠੀਕ ਠਾਕ, ਵਧੀਆ ਸਭ।
ਠੀਕ ਹੈ। ਤੇ ਮੰਮੀ, ਇੱਕ ਤੁਹਾਡੇ ਨਾਲ ਗੱਲ ਕਵਾਂ, ਗੁੱਸੇ ਨਾ ਹੋਇਓ, ਓਦਾਂ ਸੁਣ ਲਿਓ ਧਿਆਨ ਨਾਲ ਮੇਰੀ ਗੱਲ। ਵੀ ਗੁਰਲੀਨ ਇੰਨੇ ਦਿਨਾਂ ਦੀ ਗਈ ਆ, ਉਹਨੇ ਫੋਨ ਨਹੀਂ ਕੀਤਾ ਹੈਗਾ, ਤੇ ਇੱਕ ਵਾਰੀ ਅਸੀਂ ਨਾ ਲਾ ਕੇ ਵੇਖ ਲਈਏ, ਕੋਈ ਮੁਸੀਬਤ ਹੀ ਨਾ ਉਹਨਾਂ ਨੂੰ ਹੋਏ ਜਾਂ ਕੋਈ ਕੰਮ ਹੀ ਇਦਾਂ ਦਾ ਹੋਏ, ਐਵੇਂ ਇੱਕ ਦੂਜੇ ਨਾਲ ਗੁੱਸੇ ਗਿਲੇ ਚ ਰਹੀਏ ਵੀ ਉਹਨੇ ਮੈਨੂੰ ਨਹੀਂ ਕੀਤਾ ਤੇ ਮੈਂ ਵੀ ਨਹੀਂ ਕਰਨਾ।
ਤੈਨੂੰ ਆਇਆ ਨੀ ਫੋਨ ਉਹਦਾ?
ਨਹੀਂ ਮੰਮੀ, ਮੈਨੂੰ ਤਾਂ ਨਹੀਂ ਆਇਆ ਹੈਗਾ।
ਆ ਤੇ ਫਿਰ ਉਹਨਾਂ ਦਾ ਨਹੀਂ ਫਰਜ਼ ਬਣਦਾ? ਚੱਲ ਉਹ ਤੇ ਨਿਆਣੀ ਸੀ, ਤੇ ਚਾਚੀ ਉਹਦੀ ਨੀ ਲਾਗੋਂ ਕਹਿ ਸਕਦੀ ਵੀ ਕੁੜੀਏ ਫੋਨ ਕਰ ਲੈ ਘਰ ਆਪਣੇ?
ਮੰਮੀ, ਉਹ ਤਾਂ ਗੱਲ ਤੁਹਾਡੀ ਠੀਕ ਆ, ਪਰ ਮੈਂ ਨਾ ਵੀ ਐਵੇਂ ਆਕੜਾਂ 'ਚ ਰਹੀਏ, ਇੱਕ ਵਾਰੀ ਸਾਡਾ ਵੀ ਫਰਜ਼ ਬਣਦਾ ਹੀ ਆ ਵੀ ਆਪਾਂ ਕਰਕੇ ਪੁੱਛ ਲਈਏ ਵੀ ਕੀ ਗੱਲ ਆ। ਮੈਂ ਤਾਂ ਤੁਹਾਡੇ ਕਹਿਣ ਤੇ, ਤੁਸੀਂ ਉਦੋਂ ਕਿਹਾ ਵੀ ਨਹੀਂ ਅਸੀਂ ਨਹੀਂ ਫੋਨ ਕਰਨਾ, ਤੇ ਮੈਂ ਵੀ ਨਹੀਂ ਕੀਤਾ ਹੈਗਾ।
ਆਹੋ, ਤੇ ਸਾਡੇ ਥੋੜੇ ਸਾਰੇ ਫਰਜ਼ ਬਣਦੇ, ਉਹਨਾਂ ਦਾ ਵੀ ਫਰਜ਼ ਵਾ, ਉਹ ਵੀ ਬੜੇ ਸਿਆਣੇ ਆ।
ਮੈਨੂੰ ਤੇ ਇਹਦੇ ਵੱਲ ਵੇਖ ਵੇਖ ਕੇ ਨਾ ਗੁੱਸਾ ਚੜ੍ਹਨ ਡਿਆ। ਜਦੋਂ ਮੈਂ ਬਾਹਰ ਅੰਦਰ ਕੰਮ ਕਰਨੀ ਨਾ ਨਿਕਲਦੀ ਆ, ਵੇਖ ਕੇ ਇੰਨਾ ਮੈਨੂੰ ਜ਼ਹਿਰ ਚੜਦਾ, ਮੈਨੂੰ ਤੇ ਚੰਗੀ ਨਹੀਂ ਲੱਗਦੀ। ਏਦਾਂ ਵਾ, ਮੰਮੀ ਗਈ ਹੈ ਵਿਚੋਲਣ ਵੱਲ ਤੇ ਇਹਨੂੰ ਗੱਲਾਂ ਕਰਨੀ, ਹੁਣ ਹੀ ਗੱਲਾਂ ਕਰਨ ਦਾ ਤੇ ਮੌਕਾ ਮਿਲਿਆ ਏ। ਮੰਮੀ ਇੱਥੇ ਹੋਏ ਹੋ ਤੇ ਮੈਨੂੰ ਗੱਲਾਂ ਕਰਨ ਦਿੰਦੇ ਹੀ ਨਹੀਂ ਇਹਨੂੰ, ਆਂਦੇ ਨਾ ਕਰ, ਇਹਨੂੰ ਨਹੀਂ ਕਹਿਣਾ ਕੁਛ ਵੀ।
ਏਦਾਂ ਵਾ, ਇਹਨੂੰ ਚਾਰ ਗੱਲਾਂ ਸੁਣਾਉਣੀ ਆ, ਕੀ ਪਤਾ ਵਾ ਇੱਥੋਂ ਸ਼ਰਮ ਦੀ ਮਾਰੀ ਆਪੇ ਚਲੀ ਜਾਏ। ਜਾਨੀ ਆ। ਕਿੱਡੀ ਮਹਾਰਾਣੀ ਪਈ ਆ, ਇਹਦੀ ਤੇ ਮੈਂ ਨੀਂਦ ਡੰਮੀ ਆ ਨਾ।
ਕੀ ਹੋਇਆ ਭਾਬੀ ਜੀ?
ਕਿੱਡੀ ਸੁੱਤੀ ਆ, ਸਾਡੀਆਂ ਜੜ੍ਹਾਂ ਦੇ ਵਿੱਚ ਬਹਿ ਗਈ ਨਿੱਕੀ ਹੁੰਦੀ ਤੇ ਹੁਣ ਆਪ ਸੁੱਤੀ, ਸਾਡੀਆਂ ਨੀਂਦਰਾਂ ਡਾਤੀਆਂ ਨੇ।
ਭਾਬੀ ਜੀ, ਕੀ ਗੱਲ ਹੋਈ? ਕਾਹਤੋਂ ਇੰਨੀ ਉੱਚੀ ਬੋਲਣ ਡੇ ਹੋ?
ਕੋਈ ਕੰਮ ਕੁੰਮ ਕਰ ਲੈ, ਮੈਂ ਇਸ ਘਰ ਦੀ ਨੌਕਰਾਣੀ ਨਹੀਂ ਲੱਗੀ ਵੀ ਸਾਰਾ ਕੰਮ ਮੈਂ ਹੋ ਕਰਾਂ ਸਾਰਾ ਦਿਨ, ਤੇ ਸਿਰ ਤੇ ਤੂੰ ਬੋਝ ਬਣੀ ਆ, ਤੈਨੂੰ ਤੇ ਆਪਣੇ ਆਪ ਸ਼ਰਮ ਜਾ ਹੈ ਹੀ ਨਹੀਂ ਆ।
ਭਾਬੀ ਜੀ, ਤੁਸੀਂ ਦੱਸੋ ਕਿਹੜਾ ਕੰਮ ਕਰਨਾ ਵਾ, ਮੈਂ ਕੋਈ ਗੱਲ ਨਹੀਂ ਕੰਮ ਕਰ ਦੇਣੀ ਆ। ਮੈਂ ਤਾਂ ਲੰਮੇ ਪੈਣ ਨਹੀਂ ਡਈ, ਮੈਨੂੰ ਚਾਚੀ ਜੀ ਨੇ ਕਿਹਾ ਸੀ ਵੀ ਤੈਨੂੰ ਬੁਖਾਰ ਹੋਇਆ ਤਾਂ ਲੰਮੇ ਪੈ ਜਾ, ਦਵਾਈ ਖਾਧੀ ਆ, ਫਰਕ ਪੈ ਜਾਊਗਾ।
ਚਾਚੀ ਤੇ ਬੜਾ ਕੁਛ ਕਹਿੰਦੀ ਆ, ਤੈਨੂੰ ਨਹੀਂ ਪਤਾ ਵੀ ਘਰ 'ਚ ਕੰਮ ਕਿੰਨੇ ਹੀ ਹੁੰਦੇ ਆ। ਅੱਗੇ ਤੇਰੀ ਸੱਸ ਦੇ ਨਾਲ ਵੀ ਗੱਲ ਹੋਈ ਸੀ ਮੰਮੀ ਦੀ, ਤੇ ਉਹ ਵੀ ਆਂਦੀ ਆ ਵੀ ਇਹ ਲੇਟ ਸੁੱਤੀ ਉੱਠਦੀ ਆ, ਕੰਮ ਨਹੀਂ ਕਰਦੀ।
ਭਾਬੀ ਜੀ, ਮੇਰੀ ਸੱਸ ਨਾਲ ਤੁਹਾਡੀ ਗੱਲ ਹੋਈ ਸੀ?
ਨਹੀਂ, ਮੇਰੀ ਨਹੀਂ ਹੋਈ, ਮੰਮੀ ਦੀ ਹੋਈ ਸੀ। ਉਹ ਸਾਰਾ ਕਸੂਰ ਤੇਰਾ ਕੱਢਣ ਡਈ ਆ ਵੀ ਇਹ ਗਲਤ ਆ।
ਭਾਬੀ ਜੀ, ਤੁਸੀਂ ਉਹਨਾਂ ਨੂੰ ਪੁੱਛਣਾ ਸਹੀ ਸੀ ਵੀ ਇਹਦਾ ਕੀ ਕਸੂਰ ਆ, ਕੰਮ ਤੇ ਮੈਂ ਸਾਰਾ ਹੀ ਕਰਨੀ ਆ।
ਪਰ ਸਾਨੂੰ ਹੁਣ ਕੀ ਪਤਾ, ਜੇ ਤੂੰ ਸਾਰਾ ਕਰਦੀ ਤੇ ਉਹ ਫਿਰ ਕਿਉਂ ਘੜੀ ਘੜੀ ਆਂਦੇ ਵੀ ਇਹ ਕੁਛ ਨਹੀਂ ਕਰਦੀ, ਕੋਈ ਕੰਮ ਨਹੀਂ ਕਰਦੀ, ਇਹਨੂੰ ਅਕਲ ਨਹੀਂ ਦਿੱਤੀ। ਤੇ ਨਾ ਥੋੜਾ ਸਿਰ ਖਪਾਉਂਦੇ ਰਹੇ ਆ। ਹੁਣ ਸਾਨੂੰ ਕੀ ਪਤਾ, ਤੇਰੇ ਦਿਮਾਗ 'ਚ ਬਹਿੰਦੀ ਤੇ ਹੈ ਨਹੀਂ ਗੱਲ ਕੋਈ ਕਹੀਏ ਤੇ।
ਭਾਬੀ ਜੀ, ਜਿਹਨੂੰ ਮਰਜ਼ੀ ਤੁਸੀਂ ਪੁੱਛ ਲਓ, ਕੰਮ ਵੀ ਮੈਂ ਕਰਨੀ ਆ, ਜਿੱਦਾਂ ਮੰਮੀ ਆਂਦੇ ਮੈਂ ਉਦਾਂ ਹੀ ਆਖੇ ਲੱਗਦੀ ਆ। ਪਤਾ ਨਹੀਂ ਉਹ ਕਿਉਂ ਮੇਰੇ ਨਾਲ ਇਦਾਂ ਡੇ ਕਰਨ।
ਹੁਣ ਕੀ ਪਤਾ ਤੇਰੇ ਵਿੱਚ ਗਲਤੀ ਆ ਤੇ ਚਾਹੇ ਉਹਨਾਂ ਵਿੱਚ ਗਲਤੀ ਆ, ਆਪਾਂ ਉੱਥੇ ਜਾ ਕੇ ਕਿਹਨੂੰ ਪੁੱਛੀਏ? ਸਾਰਿਆਂ ਨੇ ਤੇਰਾ ਕਸੂਰ ਹੀ ਕੱਢਣਾ ਹੈ।
ਭਾਬੀ ਜੀ, ਤੁਸੀਂ ਦੱਸੋ ਕਿ ਮੈਂ ਹੁਣ ਕੀ ਕਰਾਂ?
ਨਹੀਂ, ਕਰਨਾ ਕੀ ਆ, ਤੈਨੂੰ ਆਪਣੇ ਆਪ ਨਹੀਂ ਪਤਾ ਲੱਗਦਾ? ਚੁੱਪ ਕਰਕੇ ਤੇ ਤੂੰ ਚੱਲ ਜਾ, ਜੇ ਉਹ ਗੱਲਾਂ ਵੀ ਕਰਨਗੇ ਨਾ ਤਾਂ ਵੀ ਸੁਣ ਲਈ, ਉੱਥੇ ਬਾਹਰ ਬੈਠੀ ਰਹੀ ਬੂਹੇ 'ਚ, ਆਪੇ ਤੈਨੂੰ ਅੰਦਰ ਵਾੜਨਗੇ ਹੀ।
ਭਾਬੀ ਜੀ, ਸੱਚ ਪੁੱਛੋ ਨਾ, ਉਦੋਂ ਮੈਂ ਉਹਨਾਂ ਦੇ ਬੜੇ ਤਰਲੇ ਮਾਰੇ ਸੀ। ਮੈਂ ਤਾਂ ਬੂਹੇ ਅੱਗੇ 2 ਘੰਟੇ ਬੈਠੀ ਰਹੀ ਸੀ, ਮੈਨੂੰ ਉਹਨਾਂ ਅੰਦਰ ਵਾੜਿਆ ਹੀ ਨਹੀਂ।
ਤੇ ਫਿਰ ਕੀ, ਫੇਰ ਤਰਲੇ ਮਾਰ ਲਈ, ਕਿਤੇ ਨਹੀਂ ਤੇਰੀ ਸ਼ਾਨ 'ਚ ਫਰਕ ਪੈ ਚੱਲਿਆ।
ਭਾਬੀ ਜੀ, ਜੇ ਬਹੁਤੀ ਗੱਲ ਆ ਨਾ, ਜਾਂ ਚਾਚੀ ਜੀ ਮੈਨੂੰ ਛੱਡ ਆਉਣ ਤੇ ਜਾਂ ਤੁਸੀਂ ਛੱਡ ਆਓ, ਕੋਈ ਗੱਲ ਨਹੀਂ, ਮੈਂ ਚਲ ਜੰਨੀ ਆ।
ਬੱਲੇ ਨੀ ਤੇਰੇ, ਕਰੇ ਤੂੰ ਉੱਥੇ ਗੱਲਾਂ ਤੇ ਭੁਗਤੀਏ ਆਪਾਂ ਤੇ ਕਦੇ ਵੀ ਨਹੀਂ ਬੇਇੱਜ਼ਤੀ ਕਰਾਉਂਦੇ ਚਵਲਾਂ ਜਿਆਂ ਕੋ।
ਭਾਬੀ ਜੀ, ਤੁਹਾਡੇ ਅੱਗੇ ਨਾ ਮੈਂ ਹੱਥ ਜੋੜਨੀ ਆ, ਤੁਸੀਂ ਨਾ ਮੇਰੇ ਨਾਲ ਏਦਾਂ ਗੱਲਾਂ ਕਰੋ। ਕੋਈ ਗੱਲ ਨਹੀਂ, ਮੈਂ ਤੇ ਦਿਨ ਰਾਤ ਅਰਦਾਸਾਂ ਕਰਨੀ ਆ ਵੀ ਕਿਹੜਾ ਵਾਲਾ ਹੋਏ ਤੇ ਮਹਾਰਾਜ ਮੇਰੀ ਸੁਣ ਲੇ ਤੇ ਮੈਂ ਆਪਣੇ ਸਹੁਰੇ ਚਲ ਜਾ।
ਜਾ, ਉਸ ਰਾਤ ਦੀ ਸਬਜ਼ੀ ਬਣਾਉਣੀ ਆ, ਤੜਕਾ ਜਾ ਕੇ ਤਿਆਰ ਕਰ। ਨੀ ਉੱਠ ਕੇ ਤੇ ਤਾਂ ਕੋਈ ਕੰਮ ਕਰ ਲੈ, ਤੈਨੂੰ ਜ਼ਿਆਦਾ ਠੰਡ ਲੱਗਣ ਡਈ ਆ, ਸਾਰੇ ਲੋਕੀ ਕੰਮ ਡਏ ਕਰਨ।
ਏਦਾਂ ਕਰਨੀ ਆ, ਹੁਣ ਮੈਂ ਘਰੀ ਆਰਾਮ ਕਰ ਲੈਨੀ ਆ। ਜਿਹੜਾ ਗੁੱਸਾ ਸੀ ਉਹ ਸਾਰਾ ਇੱਥੇ ਕੱਢ ਹੀ ਲਿਆ ਹੈ।
ਮੰਮੀ, ਮੈਂ ਤੇ ਉਹਨਾਂ ਵਾਂ ਵੀ ਕੱਲ ਨੂੰ ਮੈਂ ਜਾ ਕੇ ਗੁਰਲੀਨ ਨੂੰ ਲੈ ਆਇਣਾ ਵਾਂ।
ਨਹੀਂ, ਗੁਰਲੀਨ ਤਾਂ ਹੀ ਹੁਣ ਇੱਥੇ ਆਊਗੀ ਜੇ ਉਹਦੀ ਨਾਲ ਜ਼ਮੀਨ ਵੀ ਆਊਗੀ, ਹਿੱਸਾ ਉਹਦਾ ਆਊਗਾ ਤੇ ਫੇਰ।
ਜ਼ਮੀਨ ਆਊਗੀ? ਮੰਮੀ, ਇਹ ਕਿੱਦਾਂ ਦੀਆਂ ਗੱਲਾਂ ਡੇ ਜੇ ਤੁਸੀਂ ਕਰਨਾ?